ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਪੰਜ ਜੁਲਾਈ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਸ਼ੁੱਕਰਵਾਰ। ਟੌਪਿਕ ਮੂੰਹ ਮਨ ਜਿਹਾ ਨਹੀਂ ਲੱਗਦਾ ਹੈਗਾ, ਜਿੱਦਾਂ ਤੇ ਮਨ ਨਹੀਂ ਲੱਗਦਾ ਤਾਂ ਹੁਣ ਵੀ ਇੱਦਾਂ ਵੀ ਵਿਹਲੇ ਬੈਠੇ ਆ, ਹੁਣ ਘਰਾਂ ਕੁਛ ਕਰ ਲਈਏ। ਹਾਂ, ਜੇ ਉਹਦਾ ਵੀ ਹੱਲ ਤਾਂ ਆਹੀ ਆ ਵੀ ਕੁਛ ਕਰੋ, ਹਾਂ ਕੁਛ ਕਰ ਸਕਦੇ। ਜਵਾਬ ਪਤਾ ਹੀ ਹੁੰਦੇ ਆ, ਮਤਲਬ ਜਿੱਦਾਂ ਵੀ ਸਵਾਲ ਆ ਨਾ ਜਿਹੜੇ ਵੀ, ਜਿੱਦਾਂ ਵੀ ਜ਼ਿੰਦਗੀ ਦੇ ਜੋ ਵੀ ਸਵਾਲ ਆ, ਉਹਨਾਂ ਦੇ ਜਵਾਬ ਆਪਾਂ ਨੂੰ ਪਤਾ ਹੁੰਦੇ ਆ। ਹਾਂ, ਗੱਲ ਹੁੰਦੀ ਆ ਵੀ ਆਪਾਂ ਨੇ ਹੱਲ ਉਹ ਕਰਨੇ ਆ ਜਾਂ ਨਹੀਂ। ਹੁਣ ਜਿੱਦਾਂ ਅਸੀਂ ਉਹ ਥੱਕਿਆ ਥੱਕਿਆ ਬੰਦਾ ਬਾਹਰ ਜਾਵੇ, ਐਕਸਰਸਾਈਜ਼ ਕਰੇ, ਸਰੀਰ ਆਪਣਾ ਸੈੱਟ ਰੱਖੇ, ਠੀਕ ਹੈ। ਭੁੱਖ ਲੱਗੀ ਆ, ਰੋਟੀ ਖਾਓ, ਪੈਸੇ ਦੀ ਲੋੜ ਹੈ, ਨੌਕਰੀ ਕਰੋ, ਬੋਰ ਹੋ ਰਹੇ ਘੁੰਮਣ ਜਾਓ ਜਾਂ ਇੱਦਾਂ। ਦੇਖਦੇ ਹਾਂ ਹੁਣ ਮੈਂ ਕੱਲ੍ਹ ਨੂੰ ਕਿਤੇ ਘੁੰਮਣ ਜਾਊਂਗਾ। ਬਟ ਸਟਿਲ ਇੱਦਾਂ ਕਿ ਹਾਂ, ਜਵਾਬ ਤਾਂ ਪਏ ਹੁੰਦੇ ਆ ਵੀ ਜੋ ਵੀ ਕੁਐਸਚਨ ਹੈ, ਚਾਹੇ ਬੜੀ ਤੇ ਬੜੀ ਪ੍ਰੋਬਲਮ ਹੈ, ਜਿੱਦਾਂ ਵੀ ਹੱਲ ਉਹਦਾ ਹੁੰਦਾ ਹੈ, ਅੱਜ ਨਹੀਂ ਮਿਲਣਾ ਕੱਲ੍ਹ ਮਿਲ ਜੂਗਾ। ਉਰੇ ਨਹੀਂ ਹੈਗਾ ਕਿਤੇ ਹੋਰ ਹੋਊਗਾ, ਪਰ ਹੁੰਦਾ ਜ਼ਰੂਰ ਹੈ। ਇਹ ਨਹੀਂ ਹੈਗਾ ਵੀ ਕਿਸੇ ਗੱਲ ਦਾ ਸੋਲਿਊਸ਼ਨ ਨਾ ਲੱਭੇ ਜਾਵੇ। ਵੀ ਜਿੱਦਾਂ ਹੀ ਆਪਾਂ ਮੈਥ ਦੇ ਸਵਾਲ ਦੀ ਗੱਲ ਕਰਦੇ ਆ, ਇੱਕ ਸਵਾਲ ਦੇ ਕਈ ਜਵਾਬ ਹੁੰਦੇ ਆ। ਉਹ ਤਾਂ ਚੱਲ ਸਾਨੂੰ ਇੱਦਾਂ ਸਿਖਾਇਆ ਜਾਂਦਾ ਵੀ ਆਹ ਪੇਪਰ ਜਾਣਾ ਇੰਪੋਰਟੈਂਟ ਆ, ਤਿਆਰ ਕਰ ਲਓ ਭਾਈ। ਹੁਣ ਕਿੰਨਾ ਕੁ ਟਾਈਮ ਹੁੰਦਾ, ਪਹਿਲਾਂ ਹੁੰਦਾ ਤਾ ਇੱਦਾਂ ਵੀ ਜਿੱਦਾਂ ਸਾਇੰਟਿਸਟ ਇੱਕ ਪ੍ਰੋਬਲਮ 'ਤੇ ਬੈਠੇ ਰਹਿੰਦੇ ਹੁੰਦੇ ਸੀ, ਉਹਨੂੰ ਸੋਲਵ ਕਰ ਰਹੇ ਹੁੰਦੇ ਤੇ ਮਲਟੀਪਲ। ਹੁਣ ਪੇਸ਼ੈਂਸ ਨਹੀਂ ਹੈਗੀ। ਜਿੱਦਾਂ ਹੁਣ ਮਤਲਬ ਮੈਂ ਗੋਲ ਗੱਪੇ ਖਾਣ ਗਿਆ, ਮੇਰੇ ਮਾ ਉੱਥੇ ਵੀ ਨਹੀਂ ਪੇਸ਼ੈਂਸ ਹੈਗੀ ਵੀ ਅੱਗੇ ਅੱਗੇ ਜੋ ਖਾ ਰਹੇ ਬੰਦੇ ਛੇਤੀ ਜਾਵੇ, ਛੇਤੀ ਮੇਰਾ ਨੰਬਰ ਆਵੇ। ਕਿਸੇ ਦਫ਼ਤਰ 'ਚ ਖੜ੍ਹਾ ਲਾਈਨ 'ਚ, ਪੇਸ਼ੈਂਸ ਨਹੀਂ ਹੈਗੀ ਵੀ ਛੇਤੀ ਦੀ ਵੀ ਮੇਰਾ ਨੰਬਰ ਆਵੇ, ਉੱਥੇ ਕਾਣ 'ਤੇ ਜਾਂਦਾ ਬੰਦਾ। ਵੇਟ ਕਰਨਾ ਨਹੀਂ ਆਉਂਦਾ ਆਪਾਂ ਨੂੰ, ਆਪਾਂ ਨੂੰ ਨਹੀਂ ਮਤਲਬ ਮੈਨੂੰ ਜਦ ਕਿ ਜ਼ਰੂਰੀ ਨਹੀਂ ਹੈਗਾ ਕਿ ਹਰ ਵਾਰ ਆਪਾਂ ਨੂੰ ਪਹਿਲ ਦੇ ਆਧਾਰ 'ਤੇ ਕੰਮ ਮਿਲ ਜਾਵੇ ਜਾਂ ਪਹਿਲ ਦੇ ਆਧਾਰ 'ਤੇ ਆਪਾਂ ਨੂੰ ਤਰਜੀਹ ਮਿਲੇ। ਆਪਾਂ ਨੂੰ ਕਿਤੇ ਵੇਟ ਵੀ ਕਰਨਾ ਪੈਂਦਾ, ਕਿਤੇ ਆਪਣੀ ਵੈਲਿਊ ਇੰਨੀ ਜ਼ਿਆਦਾ ਵੀ ਨਹੀਂ ਹੁੰਦੀ। ਹੁਣ ਚੱਲ ਹੁਣ ਜਿਵੇਂ ਕਿਸੇ ਇੰਟਰਵਿਊ 'ਚ ਜਿੱਦਾਂ ਉੱਥੇ ਤਾਂ ਆਪਾਂ ਫਰੈਸ਼ਰਸ ਆ, ਜਿੱਦਾਂ ਮੰਨ ਲਈਏ ਕਿਸੇ ਨਵੀਂ ਜਗ੍ਹਾ 'ਤੇ ਗਏ, ਉੱਥੇ ਤਾਂ ਆਪਾਂ ਅਨਨੋਨ ਆ, ਆਪਾਂ ਨੂੰ ਜੋ ਜਾਣਦੇ ਆ ਉੱਥੇ ਚੱਲ ਆਪਣੀ ਵੈਲਿਊ ਹੁੰਦੀ ਹੈ, ਪਰ ਕਈ ਜਗ੍ਹਾ ਆਪਾਂ ਨੂੰ ਬਣਾਉਣੀ ਪੈਂਦੀ ਹੈ। ਪਰ ਉੱਥੇ ਤਾਂ ਆਪਾਂ ਜੇ ਪਹਿਲੀ ਦਫਾ ਜਾ ਰਹੇ ਹਾਂ ਤਾਂ ਉੱਥੇ ਤਾਂ ਐਜ਼ ਅ ਨੋਰਮਲ ਬੰਦਾ, ਆਮ ਜਿਹੇ ਇਨਸਾਨ ਬਣ ਕੇ ਹੀ ਜਾਉਂਗੇ ਨਾ। ਹੁਣ ਜਿਵੇਂ ਸਾਊਥ ਦਾ ਕੋਈ ਮਸ਼ਹੂਰ ਐਕਟਰ ਆ, ਉਹ ਉਰੇ ਆਊਗਾ, ਮਤਲਬ ਜੇ ਆਪਾਂ ਜਾਣਦੇ ਨਹੀਂ ਹੋਏ, ਜਾਂ ਮੰਨ ਲਓ ਇੱਥੇ ਈਰਾਨ ਦਾ ਕੋਈ ਮਸ਼ਹੂਰ ਐਕਟਰ ਆ, ਉਹ ਇੰਡੀਆ 'ਚ ਆਇਆ, ਸਾਊਥ ਦੇ ਤਾਂ ਚੱਲ ਜਾਣਦੇ, ਹੁਣ ਉਹਨੂੰ ਕੌਣ ਜਾਣਦਾ ਹੋਊ? ਉਰੇ ਤਾਂ ਉਹ ਆਮ ਜਿਹਾ ਹੀ ਆ ਨਾ। ਮਤਲਬ ਆਪਾਂ ਨੂੰ ਨੋਰਮਲ ਰਹਿ ਕੇ ਵਿਚਰਨਾ ਆਉਣਾ ਚਾਹੀਦਾ। ਜ਼ਰੂਰੀ ਨਹੀਂ ਹੈਗਾ ਹਰ ਜਗ੍ਹਾ ਆਪਾਂ ਨੂੰ ਪਹਿਲ ਦਿੱਤੀ ਜਾਊਗੀ ਜਾਂ ਇੱਦਾਂ। ਨੋਰਮਲ ਰਹਿ ਕੇ ਚੁੱਪਚਾਪ ਆਪਣਾ ਪੇਸ਼ੈਂਸ ਰੱਖੋ ਅਤੇ ਫਿਰ ਅੱਗੇ ਆਪਣਾ ਕੰਮ ਕਰੋ ਅਤੇ ਚੁੱਪਚਾਪ ਉੱਥੋਂ ਚੱਲੋ। ਵੀ ਸਿੰਪਲ ਰਹਿਣਾ ਔਖਾ ਹੈ ਕਿਉਂਕਿ ਕਣਤ ਜਾਂਦੇ ਆ, ਵੇਟ ਕਰਨੇ 'ਚ ਕਣਤ ਜਾਂਦੇ ਆ। ਮੈਂ ਯਾਰ ਇੰਨਾ ਚੱਲ ਜ਼ਿਆਦਾ ਵੇਟ ਤਾਂ ਵੱਖਰੀ ਗੱਲ ਹੁੰਦੀ ਹੈ, ਬਟ ਨੋਰਮਲ ਕਿਆ ਫਟਾਫਟ ਜਾ ਕੇ ਕਰਨਾ ਵੀ ਕਿਆ ਹੈ, ਇੰਨੀ ਕਾਹਲ ਮੱਚੀ ਵੀ ਕਾਹਨੂੰ ਆ, ਕਿਉਂ ਕਾਹਲੀ ਕਿਉਂ ਕਰਨੀ ਹੈ? ਨਾਰਮਲੀ ਕਿਉਂ ਨਹੀਂ ਹੋ ਸਕਦਾ ਕੰਮ? Slowly slowly according to time ਮਿਲਦਾ ਬੰਦਾ। Good things are coming, so we should wait and watch and have patience. ਠੀਕ ਹੈ ਜੀ, ਅੱਜ ਵਾਸਤੇ ਨਹੀਂ ਅਸੀਂ ਜੀ ਪੰਜ ਜੁਲਾਈ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ।